ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੱਝ ਬੱਚੇ ਤੋਂ ਬਿਨਾਂ ਤੇ ਦੋ ਤੋਕੜਾ ਗੱਭਣਾ ਤੁਹਾਨੂੰ ਦਿਖਾਵਾਂਗੇ। ਤੇ ਸੋਹਣੀਆਂ ਝੋਟੀਆਂ ਤੁਹਾਨੂੰ, ਤੋਕੜਾ ਗੱਭਣਾ ਤੁਹਾਨੂੰ ਦਿਖਾਉਣੀ ਹੈ। ਕਾਫੀ ਝੋਟੀ ਕਾਫੀ ਖੂਬਸੂਰਤ ਤੁਹਾਨੂੰ ਚੈੱਕ ਪਾਸ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ।
ਹਾਂਜੀ,
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰੀਏ।
ਇੱਥੋਂ ਕਰ ਲਈਏ। ਹਾਂਜੀ, ਇਹਨੂੰ ਭਾਈ ਨਵਾਂ ਮਹੀਨਾ ਲੱਗਾ ਜੇ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਅੱਠਾਂ ਦੀ ਆਪਾਂ ਚੈੱਕ ਪਾਸ ਕਰਾ ਕੇ ਲਿਆਂਦੀ, ਨਵਾਂ ਦੇ ਲੱਗ ਗਿਆ ਕੱਲ ਦਾ।
ਅੱਛਾ ਅੱਛਾ,
ਚੈੱਕ ਕਰਾ ਕੇ ਵੀਡੀਓ ਆਪਣੇ ਕੋਲ ਪਈ ਆ, ਬੇਸ਼ੱਕ ਵੀਡੀਓ ਵੀਰ ਜਿਹੜਾ ਲਓ ਵੀਡੀਓ ਪਤਾ ਨਹੀਂ।
ਮਤਲਬ ਦੋ ਮਹੀਨੇ ਰਹਿ ਗਏ ਕਿ ਇਹਦੇ?
ਦੋ ਮਹੀਨੇ ਚੈੱਕ ਕਰਾ ਕੇ ਉਹਨਾਂ ਦੇ ਘਰ ਦੀ ਵੀਡੀਓ ਬਣੀ ਆ। ਮੈਂ ਆਪ ਖੁਦ ਲਾ ਕੇ ਖਲੋ ਕੇ ਡਾਕਟਰ ਕੋਲ ਚੈੱਕ ਕਰਾ ਕੇ ਟੀਕਾ ਠੰਡਾ ਲਵਾਤਾ।
ਅੱਛਾ, ਤੇ ਦੁੱਧ ਦਿੰਦੀ ਕਿ ਨਹੀਂ?
ਦੁੱਧ ਚਾਰ ਕਿਲੋ ਤੋਂ ਬਾਹਰ ਆਂਦੇ, ਪਰ ਅਸੀਂ ਤਿੰਨ ਕਿਲੋ ਦੀ ਉਂਡੀ ਦੇਵਾਂਗੇ।
ਹੁਣ ਮਤਲਬ ਇੱਕ ਹਿਸਾਬ ਦੇ ਥਣ ਹੀ ਪਾਸ ਹੋਣੇ ਆ, ਕਿਉਂਕਿ ਹੁਣ ਤੇ ਵੈਸੇ ਹੀ ਛੱਡਣਾ ਹੀ ਆ ਇਹਨੂੰ ਵੀ।
ਛੱਡਣਾ ਥਣ ਪਾਸ ਵਾਲੀ ਗੱਲ ਹੀ ਹੈ। ਹਾਂ, ਛੱਡਣੀ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬਾਕੀ ਉਹ ਪੁੱਠਾ ਪੱਠਾ ਕਿੱਡਾ ਝੋਟੀ ਦਾ।
ਥਣ ਜਿਹੜੇ ਪਾਸ ਕਰਾ ਦੂਗੀ, ਆਹ ਦੇਖ ਸਕਦੇ ਥੱਲੇ
ਨਹੀਂ ਭਾਈ, ਦੁੱਧ ਵੀ ਚਲੋ ਹੈ, ਜੇ ਕੋਈ ਚੋ ਸਕਦਾ ਟੀਕਾ ਲਾ ਕੇ ਮਿਲਦੀ ਜੇ ਉਹਨਾਂ ਉਹਨਾਂ ਕੋਲ ਭਾੜੇ ਮਿਲੀ, ਸਾਡੇ ਕੋਲ ਟੀਕਾ ਲਵਾਇਆ ਜੀ। ਥਾਣਾ ਨੇ ਮਾਰੋ ਮੜਿਆ।
ਥਣ ਵੀ ਇਹਦੇ ਉੱਤਰਾ ਦੇਖ ਸਕਦੇ ਲਾਗੇ ਤੋਂ ਆਪਾਂ।
ਪਹਿਲਾ ਸੂਆ ਜੀ, ਦੂਜਾ ਸੂਆ ਜੀ।
ਦੂਸਰਾ ਸੂਆ ਜਿਹੜਾ ਕਹਿੰਦੇ ਕਿੰਨੇ ਸੂਣਾ ਹੈ।
ਦੁੱਧ ਭਾਈ ਜਦੋਂ ਆਪਾਂ ਕਹੀ ਜਾਈਏ ਇੰਨਾ ਉਹਨਾਂ ਦੁੱਧ ਨਾਲ ਬਾਰਾਂ ਤੇਰਾਂ ਕਿਲੋ ਪਹਿਲੇ ਸੂਏ ਚੋਇਆ ਜੀ।
ਠੀਕ ਆ,
ਹੁਣ ਪਤਾ ਨਹੀਂ ਬਾਰਾਂ ਤੇਰਾਂ ਕਿਲੋ ਕੱਢੇ, ਸ਼ਾਇਦ ਕੋਈ ਕਿਲੋ ਦੋ ਕਿਲੋ ਵੱਧ ਕੱਢੇ।
ਠੀਕ ਆ,
ਹਾਂ, ਚੈੱਕ ਕਰਾ ਕੇ ਜਿਹੜਾ ਮੇਰਾ ਵੀਰ ਸਾਈ ਪਾਊਗਾ, ਪਹਿਲਾਂ ਮੇਰੇ ਕੋਲ ਵੀਡੀਓ ਪਵਾ ਲੇ ਦੀ, ਜਿੰਨੇ ਚਿਰ ਚੈੱਕ ਕਰਾਈ ਆਪਾਂ।
ਠੀਕ ਆ, ਠੀਕ ਆ ਜੀ।
ਨੌਵਾਂ ਮਹੀਨਾ ਲੱਗ ਗਿਆ ਜੀ।
ਬਾਕੀ ਇਹ ਆ ਵੀ ਚੰਗੀ ਰਾਜੀ ਰੂਜੀ ਆ, ਸਾਂਭੀ ਸੁੰਭੀ ਚੰਗੀ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ
ਮੁੱਲ ਭਾਈ ਜਦੋਂ ਇਹ ਤਿਆਰ ਭਾਵੇਂ ਲੱਖੋਂ ਬਾਹਰ ਵੇਚ ਦਈਏ, ਹੁਣ ਆਪਾਂ ਦੇ ਦਾਂਗੇ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ।
ਹਾਂਜੀ, ਬਾਹਠ ਹਜ਼ਾਰ ਦੀ ਭਾਈ ਦੇਵਾਂਗੇ, ਹਾਂ ਨਾ ਝੋਟੀ।
ਤੇ ਵਿੱਚੋਂ ਕਰਨਾ ਕੋਈ ਮਾਨਤਾਨ? ਅੱਛਾ, ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ।
ਹਾਂ, ਬਾਕੀ ਫੋਨ ਲਾਓ ਮੌਕੇ ਤੇ ਵੀ। ਭਾਈ ਝੋਟੀ ਚੰਗੀ ਆ, ਸਾਹਮਣੀ ਪੈਣੀ ਆ, ਮੰਨ ਲਓ ਜਿਹੜਾ ਡੇਢ ਦੋ ਮਹੀਨੇ ਸਾਹਮਣੀ ਪੈਣੀ ਆ।
ਹਾਂਜੀ, ਖੁੱਲਾ ਕਰ ਦੋਗੇ ਮਾਨਤਾਨ ਵਿੱਚੋਂ?
ਭਾਜੀ ਪੂਰੇ ਸੱਠ ਦੀ ਦੇ ਦਾਂਗੇ ਬਸ।
ਠੀਕ ਆ।
ਬਾਕੀ ਐ ਵੇਖੋ ਤਿਆਰ, ਥਾਂ ਥੂਣ ਵੇਖੋ ਕਿੱਡਾ ਵਧੀਆ ਲਗਾਏ।
ਬਾਕੀ ਇਹ ਆ ਵੀ ਜਿੱਦਣ ਤਿਆਰ ਹੋਈ ਉਦਣ ਚੰਗੀ ਰਕਮ ਦੀ ਤਿਆਰ ਹੋਣੀ ਆ, ਉਦੋਂ ਤੋਂ ਬਾਜ਼ਾਰ ਵੀ ਥੋੜਾ ਜਿਹਾ ਫਰਕ ਪੈ ਜਾਣਾ, ਦੀਵਾਲੀ ਦੇ ਲਾਗੇ ਬੰਨੇ ਜਾ ਕੇ ਇਹਨੇ ਸੋਣਾ।
ਹਾਂਜੀ ਹਾਂਜੀ ਹਾਂਜੀ
ਤੇ ਆਹ ਬੱਚੇ ਤੋਂ ਬਿਨਾਂ ਆ।
ਹਾਂਜੀ।
ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਕੋ ਦੁੱਧ ਹੋਊਗਾ ਸੱਤ ਕਿਲੋ
ਤੋਰ ਦੋ ਫਿਰ ਇਹਨੂੰ। ਮਿਲਦੀ ਕਿਸ ਤਰ੍ਹਾਂ ਹੈ?
ਏਦਾਂ ਭਾੜੇ ਦੇ। ਪਹਿਲੇ ਦਿਨ ਭਾਈ ਸਾਨੂੰ ਟੀਕਾ ਲਵਾਇਆ ਨੇ, ਮੁੜ ਕੇ ਭਾੜੇ ਮਿਲਦੇ ਵੀ ਜੋ ਕਿਸੇ ਦੇ ਘਰ ਜਾ ਕੇ ਇੱਕ ਦਿਨ ਲਵਾ ਸਕਦੀ, ਭਾੜੇ ਦੇ ਮਿਲ ਸਕਦੀ ਹੈ।
ਠੀਕ ਹੈ,
ਚੱਲ ਇਹ ਵੀ ਸੀਲ ਇਦਾਂ ਹੀ ਬਹਿ ਜਾ ਥੱਲੇ ਦੇ, ਲੱਤ ਲੁੱਤ ਨਹੀਂ ਮਾਰਨ ਵਾਲੀ ਹੈਗੀ।
ਠੀਕ ਹੈ,
ਆਹੋ, ਇਦਾਂ ਹੀ ਇਦਾਂ ਹੀ ਬਸ।
ਠੀਕ ਹੈ ਜੀ।
ਹਾਂ,
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ ਆਪਾਂ। ਚਲੋ ਲੈ ਜਾ ਫਿਰ।
ਹਲੋ, ਇਹ ਭਾਜੀ ਮੱਝਾਂ ਦੋਵੇਂ ਉਧਰ ਦੀਆਂ, ਦੇਸੀ ਮੱਝਾਂ ਨਹੀਂ ਹੈਗੀਆਂ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਆ।
ਹਾਂ,
ਤੇ ਕਿੰਨੇ ਦੀ ਜੈਸ ਨੂੰ ਆ?
ਦੇ ਦਾਂਗੇ ਭਾਈ ਤਰਤਾਲੀ ਹਜ਼ਾਰ ਦੀ ਇਹ। ਪਰ ਚਵਾ ਸਮਾ ਹੈ ਓਕੇ, ਇੱਕ ਭੂਰ ਛੱਟਾ ਹੋਵੇ ਤਾਂ ਵੀ ਆਪਾਂ ਜ਼ਿੰਮੇਵਾਰ ਆ।
ਤਰਤਾਲੀ ਹਜ਼ਾਰ ਦੀ।
ਦੁੱਧ ਸੱਤ ਕਿਲੋ ਜੀ।
ਠੀਕ ਆ, ਠੀਕ ਹੈ ਜੀ। ਤੇ ਆ ਵੀ ਤੋਕੜ ਗੱਭਣ ਚੈੱਕ ਪਾਸ।
ਇਹ ਵੀ ਤੋਕੜ, ਇਹ ਇੱਕ ਰਹੀ ਸ਼ਹਿਰ ਦੇ ਵਿੱਚ ਹੀ। ਵੇਖੋ ਵੇਖਾ ਪਿੰਡਾਂ ਨਾਲ ਲਾਲ ਜਿਹਾ ਇਹਦਾ ਚੈੱਕ ਪਾਸ ਜੇ ਹਨਾ।
ਠੀਕ ਆ। ਹਾਂਜੀ ਹਾਂਜੀ। ਠੀਕ ਆ।
ਹਾਂ, ਇਹ ਭਾਈ ਛੇ ਮਹੀਨੇ ਚੈੱਕ ਪਾਸ ਜੇ।
ਕਿੰਨੇ ਚਿਰ ਦੀ ਚੈੱਕ ਪਾਸ ਹੈ? ਠੀਕ ਆ।
ਹਾਂ, ਬਾਕੀ ਡਰਦੀ ਬੜਾ ਇਹਨੂੰ ਚੋਦੀ ਜਨਾਨੀ।
ਹਾਂਜੀ।
ਮਾੜਾ ਟੀਕਾ ਲਾ ਕੇ ਸਾਡੇ ਕੋਲ ਮਾੜਾ ਜਿਹਾ ਰਾਤੀ ਵੀ ਕੀਤਾ ਸੀ ਖਰਾਬ ਤੇ ਸਵੇਰੇ ਮਾੜਾ ਸਾਡੇ ਕੋਲ ਕੀਤਾ ਸੀ, ਗਾੜੀ ਖਲੋਣਾ ਪਿਆ ਮਾੜਾ ਜਿਹਾ।
ਠੀਕ ਹੈ ਜੀ।
ਹਾਂ, ਚੋਣ ਇੱਕ ਨੰਬਰ ਦੀ ਏ, ਹੋਡੀ ਜੇ ਸਿੰਘ ਕਿਤੇ ਪਹਿਲੋਂ ਕਿਤੇ।
ਬਾਕੀ ਸਿੰਗ ਨਹੀਂ ਹੈਗੇ ਇਹਦੇ,
ਹਾਂ,
ਨਾਲ ਨਿੱਕੇ ਨਿੱਕੇ ਆ ਬਸ।
ਉਹਦੇ ਲਾਗੇ ਲੂਗੇ ਤਾਂ ਰਹਿ ਗਏ ਮਾੜੇ ਮੋਟੇ। ਵੇਖੋ ਨਾੜ ਨੂੰ ਵੇਖੋ ਦੁੱਧ ਭਾਜੀ ਉਹ ਆਂਦੇ ਚਲੋ ਅਸੀਂ ਕਿਹੜੀ ਚੋਈ ਹੋਣਾ, ਅਸੀਂ ਤਾਂ ਲਿਆਂਦੀ ਕੱਲ੍ਹ ਹੀ, ਪਰ ਉਹ ਆਂਦੇ ਪੰਦਰਾਂ ਸੋਲਾਂ ਕਿਲੋ ਚੋਇਆ ਤੋਂ।
ਹਾਂਜੀ। ਅੱਛਾ।
ਹਾਂ, ਪੰਦਰਾਂ ਸੋਲਾਂ ਕਿਲੋ ਦੁੱਧ ਚੋਂਦੇ ਰਹੇ ਆ ਪਰ ਕੋ।
ਠੀਕ ਹੈ।
ਪਰ ਇਹ ਭਾਈ ਮਿਲਦੀ ਪਹਾੜੀ ਦੇ ਆ, ਟੀਕੇ ਤੋਂ ਡਰਦੀ ਬੜਾ ਜੇ, ਟੀਕੇ ਨਾਲ ਮਾੜਾ ਜਿਹਾ ਕਰਦੀ ਖਰਾਬ ਜੇ।
ਅੱਛਾ। ਠੀਕ ਆ।
ਚੈੱਕ ਕਰਾ ਕੇ ਵੀ ਖੜੇ ਕੋਈ।
ਤੇ ਇਹ ਦੁੱਧ ਕਿੰਨਾ ਦਿੰਦੀ ਹੈ?
ਦੁੱਧ ਭਾਜੀ ਇਹ ਕੋ ਪੰਜ ਕਿਲੋ ਜੇ ਲੀਟਰ ਮਾਰ ਕੇ।
ਅੱਛਾ।
ਚਵਾ ਇੱਕ ਨੰਬਰ ਦਾ, ਪਰ ਸਾਡੇ ਕੋਲ ਟੀਕੇ ਨਾਲ ਡਰਦੀ ਬੜਾ, ਟੀਕੇ ਤੋਂ ਡ- ਬਹੁਤੀ ਡਰਦੀ ਨਾ, ਉਹ ਚਾਹੁੰਦੇ ਪਹਾੜੇ ਦੇ।
ਤੇ ਇਹਦਾ ਮੁੱਲ ਮੁੱਲ ਫਿਰ ਇਹਦਾ?
ਇਹ ਦੇ ਦਾਂਗੇ ਆਪਾਂ ਇਕਵੰਜਾ ਹਜ਼ਾਰ ਦੀ।
ਇਕਵੰਜਾ ਹਜ਼ਾਰ ਦੀ।
ਹਾਂ, ਪੰਜਾਹ ਦੀ ਭਾਈ ਦੇਵਾਂਗੇ।
ਕਿ ਵਿੱਚੋਂ ਕਰ ਦੋ ਕਿ ਮੰਨ।
ਹਾਂ ਨਾ ਜੀ, ਦੁੱਧ ਭਾਈ ਚੌਦਾਂ ਪੰਦਰਾਂ ਕਿਲੋ ਆ ਜੀ, ਪਰ ਇਹ ਵੀ ਦੀਵਾਲੀ ਦੇ ਲਾਗੇ ਜਾ ਕੇ ਜਾ ਕੇ ਸੂਣੀ ਮੰਨ ਲਓ, ਹਿਸਾਬ ਲਾ ਲਓ ਜਦੋਂ ਮਹਾਂ ਝੋਨੇ ਝੋਨੇ ਸੈੱਟ ਤੋਂ ਤਿਆਰ ਹੋ ਜੂਗੀ ਵੀ।
ਠੀਕ ਹੈ। ਠੀਕ ਹੈ। ਹਾਂਜੀ ਹਾਂਜੀ।
ਤਿੰਨ ਸਾਢੇ ਤਿੰਨ ਮਹੀਨੇ ਇਹਦੇ ਸੂਣ ਚ ਲੱਗੇ ਆ।
ਠੀਕ ਆ।
ਹਾਂ, ਹੋਰ ਬਸ ਆਪਣੀ ਮੇਰਾ ਵੀ ਚੈੱਕ ਕਰਾ ਖੜੇ, ਆਪਾਂ ਕਰਾਈਏ ਵੀਡੀਓ ਪਾ ਦਾਂਗੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ। ਠੀਕ ਹੈ।
ਕੋਈ ਥਾਂ ਚ ਕੋਈ ਭੂਰ ਛੱਟਾ ਹੈ, ਵਧੀਆ ਓਕੇ ਸਭ ਕੁਛ।
ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂ।